ਵਾਹਿਗੁਰੂ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪਰਿਵਾਰਾਂ ਵੱਲੋਂ ਸੇਵਾਵਾਂ ਆਈਆਂ, ਉਹਨਾਂ ਦੇ ਨਾਂ ਬੋਲੇ ਜਾਣਗੇ। ਜਿਸ ਵੀ ਕਿਸੇ ਪਰਿਵਾਰ ਦਾ ਸਰੋਪਾਏ ਦੇਣ ਤੋਂ ਰਹਿ ਗਿਆ ਹੋਵੇ, ਬੇਨਤੀ ਆ ਕਿ ਉਹ ਆਪਣਾ ਸਰੋਪਾਏ ਵੀ ਪ੍ਰਾਪਤ ਕਰ ਸਕਦਾ ਹੈ ਨਾਲ ਨਾਲ। ਤਰਸੇਮ ਸਿੰਘ ਸਨ ਆਫ ਸਵਰਗਵਾਸੀ ਪੂਰਨ ਸਿੰਘ, ਉਹਨਾਂ ਦੇ ਪਰਿਵਾਰ ਵੱਲੋਂ 1 ਲੱਖ ਰੁਪਈਆ ਬਾਬਾ ਜੀ ਦੇ ਸਥਾਨਾਂ ਵਾਸਤੇ ਆਇਆ। ਠੇਕੇਦਾਰ ਮਾਹੂਵਾਲ 1100 ਰੁਪਏ। ਸਵਰਗਵਾਸੀ ਪਿਆਰਾ ਸਿੰਘ ਸਰਾਏ ਪੰਗਾਲਾ ਤੋਂ, ਉਹਨਾਂ ਦੇ ਪਰਿਵਾਰ ਵੱਲੋਂ 5100 ਰੁਪਏ। ਨਾਲ ਹੀ ਮਾਮਲਾ 14,000 ਰੁਪਏ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਮਨਦੀਪ ਸਿੰਘ, ਮਨਪ੍ਰੀਤ, ਪ੍ਰੀਤੀ 5100 ਰੁਪਏ। ਰਾਜਵਿੰਦਰ ਕੌਰ ਵਾਈਫ ਆਫ ਰਣਧੀਰ ਵਾਸੀ 2100 ਰੁਪਏ। ਸਗਨਦੀਪ ਕੌਰ ਸਨ ਆਫ ਨਵਰਾਜ ਸਿੰਘ $32, 2500 ਰੁਪਏ। ਕੇਵਲ ਸਿੰਘ ਸਨ ਆਫ ਮੋਹਨ ਸਿੰਘ 6500 ਰੁਪਏ। ਅਮਨ ਸਿੰਘ ਸਨ ਆਫ ਤਰਸੇਮ ਸਿੰਘ ਜਗਤੇ ਕੇ 6500 ਰੁਪਏ। ਛਿੰਦਾ ਡਰਾਈਵਰ 500 ਰੁਪਏ। ਮੱਖਣ ਸਿੰਘ ਭੱਚੂ 2100 ਰੁਪਏ। ਅਨਮੋਲ ਸਿੰਘ ਕੈਨੇਡਾ ਨਿਵਾਸੀ 1100 ਰੁਪਏ। ਕੁਲਵਿੰਦਰ ਸਿੰਘ ਗੋਰਖਾ 1100 ਰੁਪਏ। ਗੁਰਮਨਦੀਪ ਸਿੰਘ ਸਨ ਆਫ ਸਵਰਗਵਾਸੀ ਬਲਜੀਤ ਸਿੰਘ 11,000 ਰੁਪਏ। ਬਲਵੀਰ ਸਿੰਘ ਜਲੰਧਰ ਤੋਂ 2100 ਰੁਪਏ। ਮਨਜੀਤ ਸਿੰਘ ਸਨ ਆਫ ਸਵਰਗਵਾਸੀ ਬੇਅੰਤ ਸਿੰਘ 11,000 ਰੁਪਏ। ਗੁਰਮੁਖ ਸਿੰਘ ਸਨ ਆਫ ਸਵਰਗਵਾਸੀ ਅਜੀਤ ਸਿੰਘ ਨੰਦੂ ਕੀ ਪੱਤੀ 2000 ਰੁਪਏ।
ਸ਼ਹਿਬਾਜ਼ ਸਿੰਘ ਸਨ of Kuldeep Singh, ਪਿੰਡ ਮੀਰਪੁਰ ਮਾੜੀ, 2100 ਰੁਪਏ। ਜਸਵੰਤ ਸਿੰਘ ਮਲਸੀਆਂ 1100 ਰੁਪਏ। ਮੋਹਨ ਸਿੰਘ ਪੂਲੀ ਵਾਲੇ 1100 ਰੁਪਏ। ਬਲਜੀਤ ਸਿੰਘ ਸਨ of Amrik Singh Sidhwan 5100 ਰੁਪਏ। ਬਲਵਿੰਦਰ ਸਿੰਘ ਸਨ of Beant Singh 5100 ਰੁਪਏ। ਰਣਜੀਤ ਸਿੰਘ ਸਨ of Mahinder Singh Jallowal 1100 ਰੁਪਏ। ਗੁਰਦੀਪ ਸਿੰਘ ਸਨ of Beant Singh 500 ਰੁਪਏ। ਭਜਨ ਸਿੰਘ ਸਨ of Darshan Singh ਪੱਤੀ ਨੰਦੂ ਕੀ 2000 ਰੁਪਏ। ਅਮਰਜੀਤ ਸਿੰਘ ਸਨ of Harbans Singh 500 ਰੁਪਏ। ਚਰਨਜੀਤ ਸਿੰਘ ਤੇ ਮਾਤਾ ਦਰਸ਼ਨ ਕੌਰ ਦੇ ਪਰਿਵਾਰ ਵੱਲੋਂ ਇੱਕ ਝੂੰਬਰ ਤੇ ਨਿਸ਼ਾਨ ਸਾਹਿਬ ਦੀ ਸੇਵਾ ਕੀਤੀ ਗਈ ਆ ਤੇ ਨਾਲ ਠੰਡਿਆਂ ਦੀ ਸੇਵਾ ਤੇ ਨਾਲੇ 11,000 ਰੁਪਏ ਸੇਵਾ ਕੀਤੀ ਗਈ। ਗੁਰਦੇਵ ਸਿੰਘ ਪੱਤੀ ਨੰਦੂ ਕੀ 1100 ਰੁਪਏ। ਤੀਰਥ ਸਿੰਘ ਮਨੀਲਾ ਵਾਲੇ, ਉਹਨਾਂ ਦੇ ਪਰਿਵਾਰ ਵੱਲੋਂ ਸਵਰਗਵਾਸੀ ਮਹਿੰਦਰ ਸਿੰਘ ਤੇ ਮਾਤਾ ਪ੍ਰਕਾਸ਼ ਕੌਰ ਦੀ ਯਾਦ ਵਿੱਚ 11,000 ਰੁਪਏ। ਜਤਿੰਦਰ ਕੌਰ 10,000 ਰੁਪਏ। ਪਰਮਿੰਦਰ ਕੌਰ ਕੈਨੇਡਾ 6500 ਰੁਪਏ। ਸਤਵਿੰਦਰ ਕੌਰ ਕੈਨੇਡਾ 6500 ਰੁਪਏ। ਰਾਜਵਿੰਦਰ ਕੌਰ ਕੈਨੇਡਾ 5000 ਰੁਪਏ। ਸੁਖਵੀਰ ਸਿੰਘ ਮਨੀਲਾ 11,000 ਰੁਪਏ। ਮਨਵਿੰਦਰ ਸਿੰਘ ਸਨ of Paramjit Singh Sangatpur 1100 ਰੁਪਏ। ਸੋਹਣ ਸਿੰਘ ਗ੍ਰੰਥੀ ਗੁਰੂ ਘਰ ਦੇ ਵਜ਼ੀਰ 500 ਰੁਪਏ। ਪ੍ਰਭਜੋਤ ਸਿੰਘ ਸਨ of Jasvir Singh 5100 ਰੁਪਏ। ਕੁਲਵੰਤ ਸਿੰਘ ਸਨ of Joginder Singh 5000 ਰੁਪਏ। ਗੁਰਪ੍ਰੀਤ ਸਿੰਘ ਸਨ of Santokh Singh 1100 ਰੁਪਏ। ਜਸਵੰਤ ਸਿੰਘ ਸਨ of Malkit Singh ਪੱਤੀ ਨੰਦੂ ਕੀ 1100 ਰੁਪਏ। ਮੇਜਰ ਸਿੰਘ ਸਨ of Resham Singh ਪੱਤੀ ਨੰਦੂ ਕੀ 1100 ਰੁਪਏ। ਇਸ਼ਾਨ ਵਰਮਾ ਤੇ ਆਰੀਅਨ ਵਰਮਾ 500 ਰੁਪਏ। ਨਵਜੋਤ ਸਿੰਘ 2100 ਰੁਪਏ। ਤੀਰਥ ਸਿੰਘ ਸਨ of Fakir Singh 2100 ਰੁਪਏ। ਜਗਦੇਵ ਸਿੰਘ ਸਨ of Sohan Singh ਲੰਬੜਦਾਰਾਂ ਦੇ 2100 ਰੁਪਏ। ਅਵਤਾਰ ਸਿੰਘ ਸਨ of Sohan Singh ਤਪੱਸੀਆਂ ਦੇ 500 ਰੁਪਏ। ਪਰਮਜੀਤ ਸਿੰਘ ਸਨ of Bhajan Singh 500 ਰੁਪਏ। ਗੁਰਪ੍ਰੀਤ ਸਿੰਘ ਗੁਰਪ੍ਰੀਤ ਸਿੰਘ ਵੱਲੋਂ ਨਾਜਰ ਸਿੰਘ ਦੇ ਪਰਿਵਾਰ ਵੱਲੋਂ 5100 ਰੁਪਏ। ਸਵਰਗਵਾਸੀ ਹਰਬੰਸ ਲਾਲ ਗਿੱਲ 1100 ਰੁਪਏ। ਮਨਜੀਤ ਸਿੰਘ ਦਾਦੂਵਾਲ 500 ਰੁਪਏ। ਸਮਰ ਚੌਹਾਨ 500 ਰੁਪਏ। ਗੁਰਬਾਜ ਸਿੰਘ ਰਾਮੂਵਾਲ 500 ਰੁਪਏ। ਕਰਨੈਲ ਸਿੰਘ ਲੱਦੜਾ 500 ਰੁਪਏ। ਮਨਦੀਪ ਸਿੰਘ 500 ਰੁਪਏ। ਪਰਮਜੀਤ ਸਿੰਘ ਢਿੱਲੋਂ ਗੁਰਾਇਆਂ ਤੋਂ 5100 ਰੁਪਏ। ਹਰਸ਼ਿੰਦਰ ਸਿੰਘ ਪੱਤੀ ਨੰਦੂ ਕੀ 1100 ਰੁਪਏ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੁਖਜੀਤ ਸਿੰਘ ਠੇਕੇਦਾਰ 500 ਰੁਪਏ। ਜਸਕਰਨ ਸਿੰਘ ਸਨ of Gurdeep Singh 500 ਰੁਪਏ। ਅਮਰੀਕ ਸਿੰਘ ਸਨ of Achhar Singh 2000 ਰੁਪਏ। ਜਸਵੀਰ ਸਿੰਘ ਸਨ of Santokh Singh 1100 ਰੁਪਏ। ਲਖਵੀਰ ਸਿੰਘ ਸਨ of Surjit Singh 1100 ਰੁਪਏ। ਗੋਪਾ ਦਾਨ 13,000 ਰੁਪਈਆ। ਦੀਪਾ ਚੱਕੀ ਵਾਲਾ 500 ਰੁਪਏ। ਪਿਆਰਾ ਸਿੰਘ ਸਨ of Karam Singh 2100 ਰੁਪਏ।